ਜਦੋਂ ਵੀ ਕੋਈ ਚੰਗਾ ਕੰਮ ਕੀਤਾ ਜਾਂਦਾ ਹੈ ਤਾਂ ਉਦੋਂ ਜੋਤ ਜ਼ਰੂਰ ਲਗਾਈ ਜਾਂਦੀ ਹੈ। ਜਦੋਂ ਘਰਾਂ ਵਿੱਚ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ ਹੈ ਤੇ ਉਦੋਂ ਵੀ ਆਪਾਂ ਜੋਤ ਜਗਾਉਂਦੇ ਹਾਂ। ਜਦੋਂ ਕੋਈ ਵੀ ਸ਼ੁਭ ਕੰਮ ਕੀਤਾ ਜਾਂਦਾ ਹੈ ਤੇ ਉਦੋਂ ਵੀ ਜੋਤ ਜਗਾਈ ਜਾਂਦੀ ਹੈ। ਕਈ ਘਰਾਂ ਵਿੱਚ ਸਵੇਰੇ ਤੇ ਸ਼ਾਮ ਨੂੰ ਘਰਾਂ ਵਿੱਚ ਜੋਤ ਜ਼ਰੂਰ ਜਗਾਈ ਜਾਂਦੀ ਹੈ। ਇਹਦੇ ਨਾਲ ਘਰੋਂ ਨਕਾਰਾਤਮਕ ਪ੍ਰਭਾਵ ਵੀ ਦੂਰ ਹੁੰਦਾ ਹੈ ਤੇ ਜਿਸ ਦੇ ਨਾਲ ਸਕਾਰਾਤਮਕ ਪ੍ਰਭਾਵ ਆਉਂਦਾ ਹੈ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਜੜੋਂ ਖਤਮ ਕਰ ਦਿੰਦਾ ਹੈ। ਪਰ ਕੀ ਤੁਸੀਂ ਜਾਣਦੇ ਹੋ, ਪੁਰਾਣੇ ਪੁਰਾਤਨ ਸਮੇਂ ਵਿੱਚ ਕਹਿ ਲਓ ਜਾਂ ਆਪਣੀਆਂ ਦਾਦੀਆਂ ਨਾਨੀਆਂ ਜਦੋਂ ਦੀਵਾ ਜਗਾਇਆ ਕਰਦੀਆਂ ਸੀ ਜਾਂ ਕਹਿ ਲਓ ਜੋਤ ਜਗਾਇਆ ਕਰਦੀਆਂ ਸਨ ਜਾਂ ਫਿਰ ਦੀਵਾਲੀ ਤਿਉਹਾਰ ਨੂੰ ਜਦੋਂ ਕੋਈ ਵੀ ਐਵੇਂ ਦਾ ਕੰਮ ਕਰਕੇ ਦੀਵਾ ਜਗਾਉਂਦੇ ਸੀ ਤਾਂ ਉਹ ਉਸ ਜੋਤ ਥੱਲੇ, ਉਸ ਦੀਵੇ ਥੱਲੇ ਇੱਕ ਚੀਜ਼ ਜ਼ਰੂਰ ਰੱਖਿਆ ਕਰਦੇ ਸੀ। ਤੇ ਉਹ ਚੀਜ਼ ਕੀ ਸੀ? ਕਣਕ ਜਾਂ ਕਹਿ ਲਓ ਅੰਨ। ਉਹ ਜਦੋਂ ਵੀ ਦੀਵਾ ਜਗਾਇਆ ਕਰਦੇ ਸੀ ਤੇ ਉਹ ਦੀਵੇ ਦੇ ਥੱਲੇ ਕਣਕ ਜ਼ਰੂਰ ਰੱਖਿਆ ਕਰਦੇ ਸੀ। ਤੇ ਜੋ ਦੀਵਾ ਜਗਾਇਆ ਕਰਦੇ ਸੀ, ਜੋਤ ਜਗਾਇਆ ਕਰਦੇ ਸੀ, ਉਹ ਤਾਜ਼ਾ ਆਟਾ, ਭਾਵ ਉਹ ਸੁੱਚਮ ਨਾਲ ਆਟਾ ਗੁੰਨ ਕੇ ਤੇ ਉਹਦਾ ਉਹ ਜੋਤ ਬਣਾ ਕੇ, ਦੀਵਾ ਬਣਾ ਕੇ ਤੇ ਉਹਦੇ ਵਿੱਚ ਜੋਤ ਲਗਾਇਆ ਕਰਦੇ ਸੀ। ਉਹ ਇਸ ਲਈ ਕਰਿਆ ਕਰਦੇ ਸੀ ਵੀ ਜਿਹੜਾ ਦੀਵਾ ਏ ਇਹ ਸਕਾਰਾਤਮਕਤਾ ਦਾ ਪ੍ਰਤੀਕ ਹੈ ਤੇ ਘਰ ਦੇ ਅੰਨ ਦਾ ਜਦੋਂ ਆਪਾਂ ਦੀਵਾ ਬਣਾ ਕੇ ਉਹ 'ਚ ਜੋਤ ਲਾਵਾਂਗੇ ਤੇ ਥੱਲੇ ਅੰਨ ਧਰਾਂਗੇ ਤੇ ਉਹਦੇ ਪਿੱਛੇ ਇਹ ਮਾਨਤਾ ਸੀ ਵੀ ਕਦੇ ਵੀ ਘਰੋਂ ਧਨ ਦਾ ਨਾਸ਼ ਨਹੀਂ ਹੋਵੇਗਾ, ਘਰ ਹਮੇਸ਼ਾ ਰੋਜੀ ਬਰਕਤ ਘਰ ਵਾਸ ਕਰੇਗੀ ਤੇ ਜਿਸ ਦੇ ਨਾਲ ਪਰਿਵਾਰ ਵਿੱਚ ਸੁੱਖ ਤੇ ਬਰਕਤ ਹਮੇਸ਼ਾ ਰਹੇਗੀ, ਘਰ ਦੇ ਜੀਆਂ 'ਚ ਆਪਸ 'ਚ ਪਿਆਰ ਰਹੇਗਾ। ਇਸ ਕਰਕੇ ਜਦੋਂ ਵੀ ਤੁਸੀਂ ਜੋਤ ਜਗਾਓ ਤਾਂ ਉਹਦੇ ਥੱਲੇ ਇੱਕ ਮੁੱਠ ਤੁਸੀਂ ਕਣਕ ਦੀ ਜ਼ਰੂਰ ਰੱਖੋ। ਵੱਖ-ਵੱਖ ਲੋਕਾਂ ਦੇ ਧਰਮਾਂ ਵਿੱਚ ਇਹ ਵੀ ਪਰੰਪਰਾ ਹੈ ਕਿ ਉਹ ਚੌਲਾਂ ਨੂੰ ਬੜਾ ਜ਼ਿਆਦਾ ਪਵਿੱਤਰ ਮੰਨਦੇ ਆ ਤੇ ਉਹ ਲੋਕ ਚੌਲਾਂ ਜਦੋਂ ਦੀਵਾ ਜਗਾਉਂਦੇ ਆ ਤਾਂ ਉਹਦੇ ਥੱਲੇ ਉਹ ਚੌਲ ਰੱਖਦੇ ਆ। ਉਹ ਇਹ ਮੰਨਦੇ ਆ ਵੀ ਇਹ ਸ਼ੁੱਧਤਾ ਦਾ ਪ੍ਰਤੀਕ ਆ ਤੇ ਘਰ ਦੇ ਵਿੱਚ ਆਪਸੀ ਪਿਆਰ ਤੇ ਬਰਕਤ ਲੈ ਕੇ ਆਵੇਗਾ। ਇਸ ਕਰਕੇ ਜਦੋਂ ਵੀ ਦੀਵਾ ਜਗਾਓ ਤਾਂ ਇਹ ਕੰਮ ਜ਼ਰੂਰ ਕਰੋ। ਇਹ ਤੁਹਾਡੀ ਹਰ ਮਨੋਕਾਮਨਾ ਵੀ ਪੂਰੀ ਕਰੇਗਾ, ਤੁਹਾਡੇ 'ਚ ਉੱਦਮ ਦੇਵੇਗਾ ਤੇ ਤੁਹਾਡੇ ਹਰ ਘਰੋਂ ਜਿਹੜੇ ਲੜਾਈ ਝਗੜੇ ਨੇ ਉਹ ਦੂਰ ਕਰ ਦੇਗਾ।